ਜੀ ਹਾਂ ਦੱਸਦੀ ਹੈ ਕਿ ਭਾਰਤੀ ਜਨਤਾ ਪਾਰਟੀ ਨੇ ਮੰਡੀ ਤੋਂ ਸੰਸਦ ਮੈਂਬਰ ਕੰਗਨਾਰਾ ਨਾਉਦੀ ਤਿੰਨ ਖੇਤੀ ਕਾਨੂੰਨ ਵਾਪਸ ਲਿਆਉਣ ਵਾਲੀ ਟਿੱਪਣੀ ਦੇ ਵਾਸਤੇ ਮੁਆਫੀ ਮੰਗਣ ਤੋਂ ਬਾਅਦ ਵੀ ਆਪਣੇ ਆਪ ਨੂੰ ਇਸ ਪੂਰੇ ਝਮੇਲੇ ਤੋਂ ਦੂਰ ਹੀ ਰੱਖਿਆ ਹੈ ਦੇਸ ਦੇ ਨਾਲ ਵਿਰੋਧੀ ਧਿਰਾਂ ਨੇ ਇਸ ਦੇ ਬਾਰੇ ਚ ਰੋਸ ਵੀ ਜ਼ਾਹਿਰ ਕੀਤਾ ਹੈ ਇਸ ਪੂਰੇ ਮਾਮਲੇ ਦੇ ਉੱਪਰ ਭਾਜਪਾ ਦੇ ਕੌਮੀ ਬੁਲਾਰੇ ਜੈਵੀਰ ਸ਼ੇਰਗਿੱਲ ਨੇ ਉਹਨਾਂ ਦੀਆਂ ਟਿੱਪਣੀਆਂ ਨੂੰ ਬੇਬੁਨਿਆਦ ਅਤੇ ਤਰਕਹੀਨ ਹੀ ਘਰਾਣ ਦੇ ਦਿੱਤਾ ਸ਼ੇਰਗਿੱਲ ਨੇ ਕਿਹਾ ਹੈ ਕਿ ਕੰਗਨਾ ਦੇ ਤਰਕਹੀਨ ਬਿਆਨ ਪਾਰਟੀ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਪੰਜਾਬ ਦੀ ਭਲਾਈ ਦੇ ਲਈ ਕੀਤੇ ਗਏ ਚੰਗੇ ਕੰਮਾਂ ਨੂੰ ਨੁਕਸਾਨ ਪਹੁੰਚਾ ਰਹੇ ਨੇ ਸ਼ੇਰਗਿੱਲ ਦੀ ਟਿੱਪਣੀ ਕੰਗਨਾ ਦੇ ਵੱਲੋਂ ਮਾਫੀ ਮੰਗਣ ਤੋਂ ਬਿਲਕੁਲ 1 ਘੰਟੇ ਬਾਅਦ ਆਈ ਹੈ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਪੰਜਾਬ ਦੇ ਕਿਸਾਨਾਂ ਦੇ ਨਾਲ ਪ੍ਰਧਾਨ ਮੰਤਰੀ ਦੇ ਰਿਸ਼ਤੇ ਨੂੰ ਇੱਕ ਸੰਸਦ ਮੈਂਬਰ ਦੁਆਰਾ ਕੀਤੀਆਂ ਜਾ ਰਹੀਆਂ ਗੈਰ ਜ਼ਿੰਮੇਵਾਰਾ ਨਾ ਟਿੱਪਣੀਆਂ ਦੇ ਨਜ਼ਰੀਏ ਤੋਂ ਨਹੀਂ ਦੇਖਿਆ ਜਾਣਾ ਚਾਹੀਦਾ। ਇਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਇੱਕ ਪੰਜਾਬੀ ਹੋਣ ਦੇ ਨਾਤੇ ਮੈਂ ਇਹ ਜ਼ਰੂਰ ਕਹਾਂਗਾ ਕਿ ਕੰਗਨਾ ਰਣਾਉਤ ਸਿੱਖ ਕੌਮ ਦੇ ਵਿਰੁੱਧ ਲਗਾਤਾਰ ਬੇਕਾਰ, ਬੇਬੁਨਿਆਦ ਅਤੇ ਤਰਕਹੀਣ ਬਿਆਨ ਦੇ ਰਹੀ ਹੈ। ਉਹਨਾਂ ਇਹ ਵੀ ਕਿਹਾ ਹੈ ਕੇਸ ਦੇ ਵਿੱਚ ਕੋਈ ਸ਼ੱਕ ਨਹੀਂ ਹੋਣਾ ਚਾਹੀਦਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪੰਜਾਬ ਦੇ ਨਾਲ ਅਤੇ ਪੰਜਾਬ ਦੇ ਕਿਸਾਨਾਂ ਦੇ ਨਾਲ ਅਤੇ ਪੰਜਾਬੀਆਂ ਦੇ ਨਾਲ ਇੱਕ ਅਟੁੱਟ ਰਿਸ਼ਤਾ ਹੈ ਅਤੇ ਇਹ ਹਮੇਸ਼ਾ ਰਹੇਗਾ ਇਸ ਤੋਂ ਇਲਾਵਾ ਖਾਸ ਤੌਰ ਦੇ ਉੱਪਰ ਵੀਡੀਓ ਕਲਿੱਪ ਨੂੰ ਸ਼ੇਅਰ ਕਰਨ ਤੋਂ ਪਹਿਲਾਂ ਰਣੌਤ ਨੇ ਦੱਸਦੀ ਇਹ ਕਿ ਖੇਤੀ ਕਾਨੂੰਨਾਂ ਦੇ ਉੱਪਰ ਆਪਣਾ ਰੁਖ ਸਪਸ਼ਟ ਕਰਦੇ ਹੋਏ ਕਿਹਾ ਸੀ ਬੇਨਤੀ ਕਰਨਾ ਚਾਹੁੰਗੀ ਕਿ ਹਮੇ ਜੋ ਹੈ ਇੱਕ ਸਾਥ ਰਹਿ ਕੇ ਚੱਲਣਾ ਹੈ ਔਰ ਹਮ ਲੋਗੋ ਦਾ ਜੋ ਭਵਿੱਖ ਹੈ ਅਗਰ ਭਾਰਤ ਹੈ ਤੋ ਹੀ ਹਮ अगर भारत ही नहीं रहेगा तो हमारा यही अस्तित्व रह जाएगा और किसानों के जो लॉज हैं वो मुझे लगता है जो रिपील हो गए हैं वो फिर से लगने चाहिए हो सकता है कॉन्ट्रीवर्शियल हो जाए लेकिन मुझे लगता है किसानों के हितकारी लॉस वापस आने चाहिए और किसानों को खुद इसकी डिमांड करनी चाहिए और ताकि हमारे किसान भी जैसे बाकी बाकी जगहों जगह समृद्धि हो रही है हमारे किसान की समृद्धि में कोई ब्रेक ना लगे अब जैसे वन नेशन वन इलेक्शन सारे ब्यूरोक्रेसी हो गए सारे जो तो हमारे लीडर हो गए हर दो दो तीन तीन महीने में इलेक्शन करते रहते हैं तो देश के विकास में किसान जो है वो मेन हमारा एक

ਅਤੇ ਉਹ ਉਹਨਾਂ ਬਿਲਾਂ ਤੇ ਪਾਰਟੀ ਦੇ ਸਟੈਂਡ ਦੀ ਪ੍ਰਤੀਨਿਧਤਾ ਨਹੀਂ ਕਰਦੇ ਤਾਂ ਵੱਡੀ ਗੱਲ ਇਹ ਹੈ ਕਿ ਉਹਨਾਂ ਦੇ ਵੱਲੋਂ ਵੀਡੀਓ ਪਾ ਕੇ ਪਹਿਲਾਂ ਤਾਂ ਕਹਿ ਦਿੱਤਾ ਗਿਆ ਕਿ ਅਸੀਂ ਚਾਹੁੰਦੇ ਹਾਂ ਕਿ ਤਿੰਨ ਖੇਤੀ ਕਾਨੂੰਨਾਂ ਨੂੰ ਲਾਗੂ ਕਰ ਦੇਣਾ ਚਾਹੀਦਾ ਹੈ ਅਤੇ ਪ੍ਰਧਾਨ ਮੰਤਰੀ ਸਾਹਿਬ ਇਸ ਦੇ ਉੱਪਰ ਧਿਆਨ ਦੇਣ ਅਤੇ ਬਾਅਦ ਦੇ ਵਿੱਚ ਇਸ ਮੁੱਦੇ ਦੇ ਉੱਪਰ ਲੈ ਲਿਆ ਗਿਆ ਉਹਨਾਂ ਦੇ ਵੱਲੋਂ ਯੂ ਟਰਨ ਕਿ ਇਹ ਜੋ ਕੁਝ ਵੀ ਮੈਂ ਕਿਹਾ ਹੈ ਇਹ ਸਿਰਫ ਮੇਰੀ ਨਿੱਜੀ ਸੋਚ ਹੈ ਤੇ ਇਸ ਦੇ ਨਾਲ ਪਾਰਟੀ ਦੀ ਸੋਚ ਬਿਲਕੁਲ ਵੀ ਮੇਲ ਨਹੀਂ ਖਾਂਦੀ ਪਿਛਲੇ ਬੀਤੇ ਕੁਝ ਦਿਨੋਂ ਮੈਂ मीडिया ने मुझसे फार्मर्स लॉ पे कुछ सवाल किए और मैंने ये सुझाव दिया कि किसानों को फार्मर्स लॉ वापस लाने का प्रधानमंत्री जी से निवेदन करना चाहिए मेरी इस बात से बहुत सारे लोग निराश हैं और डिसअपॉइंटेड हैं जब फार्मर्स लॉ प्रपोज हुए थे तो हम बहुत सारे लोगों ने जो है उनका समर्थन किया था लेकिन बड़ी ही संवेदनशीलता से और सहानुभूति से हमारे माननीय प्रधानमंत्री जी ने वो लॉस जो थे वापस ले लिए थे और ये हम सब कार्यकर्ताओं का कर्तव्य बनता है कि हम उनके शब्दों की गरिमा रखें मुझे ये बात भी ध्यान रखनी होगी कि मैं अब एक कलाकार नहीं भारतीय जनता पार्टी के कार्यकर्ता हूँ और मेरे ओपिनियंस अपने नहीं होने चाहिए वो पार्टी का स्टैंड होना चाहिए तो अगर मैंने अपने शब्दों से और अपनी सोच से किसी को डिसअपॉइंट किया है

मैं बिल्कुल स्पष्टता से कहना चाहता हूं ये बयान कंगना रनौत जी का व्यक्तिगत बयान है एवं भारतीय जनता पार्टी की तरफ से न कंगना रनौत जी ऐसा कोई बयान देने के लिए अधिकृत है और न ही उनका बयान जो पार्टी की सोच है तीन कृषि कानूनों को लेकर उसको दर्शाता है इसलिए उस बयान का हम खंडन करते हैं ਪੱਤਰਕਾਰਾਂ ਦੇ ਨਾਲ ਗੱਲਬਾਤ ਦੇ ਦੌਰਾਨ ਰਣੌਤ ਨੇ ਆਪਣਾ ਵਿਸ਼ਵਾਸ ਜ਼ਾਹਰ ਕੀਤਾ ਸੀ ਕਿ ਧਰਨੇ ਦੇ ਕਾਰਨ ਜਿਨ੍ਹਾਂ ਕਿਸਾਨਾਂ ਦਾ ਨੁਕਸਾਨ ਹੋਇਆ ਹੈ ਉਹਨਾਂ ਨੂੰ ਉਹਨਾਂ ਦੇ ਨੁਕਸਾਨ ਦਾ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ ਹੈ ਇਸ ਤੋਂ ਇਲਾਵਾ ਕੰਗਨਾ ਰਣੌਤ ਦੇ ਵੱਲੋਂ ਦਿੱਤੇ ਗਏ ਇਸ ਬਿਆਨ ਦੇ ਉੱਪਰ ਰਾਹੁਲ ਗਾਂਧੀ ਨੇ ਵੀ ਆਪਣੀ ਤਿੱਖੀ ਪ੍ਰਤੀਕਿਰਿਆ ਜ਼ਾਹਰ ਕੀਤੀ ਹੈ ਇਸ ਮੌਕੇ ਦੇ ਉੱਪਰ ਉਹਨਾਂ ਨੇ ਕੀ ਕਿਹਾ ਇਸ ਵੀਡੀਓ ਸੰਦੇਸ਼ ਦੇ ਵਿੱਚ ਕੰਗਨਾ ਰਣੌਤ ਬਾਰੇ ਵਿੱਚ ਕਿਸਾਨਾਂ ਦੇ ਬਾਰੇ ਵਿੱਚ ਅਤੇ ਕਾਸ ਤੌਰ ਦੇ ਉੱਪਰ ਉਹਨਾਂ ਰੱਦ ਹੋਏ

तो फिर मैं आपको गारंटी दे रहा हूं कि इंडिया गठबंधन पूरा इनके खिलाफ खड़ा हो जाएगा 700 लोग शहीद हुए हैं उनकी याद करनी है उनकी रिस्पेक्ट करनी है मोदी जी ने दो मिनट मौन नहीं रखने दिया था हम ये कभी नहीं भूलेंगे ਖਾਸ ਤੌਰ ਦੇ ਉੱਪਰ ਇਸ ਸਭ ਦੇ ਦਰਮਿਆਨ ਸਾਰਿਆਂ ਦਾ ਧਿਆਨ ਜੋ ਹੈ ਉਹ ਕੰਗਨਾ ਰਣਾਉ ਦੇ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਕਈ ਸਾਰੇ ਆਉਣ ਵਾਲੇ ਬਿਆਨਾਂ ਦੇ ਉੱਪਰ ਤਾਂ ਰਹੇਗਾ ਹੀ ਰਹੇਗਾ ਅਤੇ ਖਾਸ ਤੌਰ ਦੇ ਉੱਪਰ ਇਸ ਦੇ ਵਿੱਚ ਧਿਆਨ ਇਸ ਕਰਕੇ ਵੀ ਲੋਕਾਂ ਦਾ ਬਣਦਾ ਹੈ ਕਿ ਯੂ ਟਰਨ ਆਖਿਰ ਕੰਗਨਾ ਨੇ ਕਿਉਂ ਲਿਆਏ ਆਪਣੇ ਹੀ ਬਿਆਨ ਤੋਂ ਕਿਉਂਕਿ ਇਸ ਵਕਤ ਚੱਲ ਰਹੇ ਨੇ ਇਲੈਕਸ਼ਨ ਤੇ ਖਾਸ ਤੌਰ ਤੇ ਇਸ ਵਕਤ ਸਾਰਿਆਂ ਦਾ ਧਿਆਨ ਹੈ ਹਰਿਆਣਾ ਦੇ ਇਲੈਕਸ਼ਨਸ ਦੇ ਉੱਪਰ ਜਿੱਥੇ ਕਿ ਖਾਸ ਤੌਰ ਤੇ ਇੱਕ ਵੱਡਾ ਤਬਕਾ ਕਿਸਾਨੀ ਦੇ ਨਾਲ ਸੰਬੰਧ ਰੱਖਦਾ ਹੈ ਅਧਿਕ ਕਿਸਾਨਾਂ ਨੂੰ ਆਪਣੇ ਹੱਕ ਦੇ ਵਿੱਚ ਖੜਾਉਣ ਦੇ ਵਾਸਤੇ ਕੀ ਕੰਗਨਾ ਰਣਾਉ ਦੇ ਵੱਲੋਂ ਅਜੀਹੇ ਬਿਆਨ ਤੋਂ ਯੂ ਟਰਨ ਲੈ ਲਿਆ ਗਿਆ ਹੈ ਜਾਂ ਫਿਰ ਇਸ ਦੇ ਪਿੱਛੇ ਕੋਈ ਹੋਰ ਕਹਾਣੀ ਹੈ ਦੂਜੇ ਪਾਸੇ ਜਿਹੜੀ ਰਾਹੁਲ ਗਾਂਧੀ ਦੇ ਵੱਲੋਂ ਸ਼ਬਦ ਕਹੇ ਗਏ ਨੇ ਉਸ ਦੇ ਬਾਰੇ ਵਿੱਚ ਤੁਸੀਂ ਕਿੰਨਾ ਕੁ ਰੱਖਦੇ ਹੋ ਇਤਫਾਕ ਇਸ ਦੇ ਬਾਰੇ ਵਿੱਚ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਇ ਸਾਜੀ ਕਰਨਾ ਬਿਲਕੁਲ ਵੀ ਨਾ ਭੁੱਲਣਾ ਡਿਜੀਟਲ ਨਿਊਜ਼ ਚੈਨਲ ਸਿੱਖ ਨਿਊਜ਼ ਐਕਸਪ੍ਰੈਸ ਸਾਲ 2015 ਤੋਂ ਲਗਾਤਾਰ ਨਿਰਦਰ ਤੇ ਨਿਰਪੱਖ ਤਰੀਕੇ ਨਾਲ ਪਾਈਚਾਰੇ ਦੀ ਸੇਵਾ ਕਰਦਿਆ आवाज बुलंद कर रहा है सिख न्यूज एक्सप्रेस की निरपक पत्रकारिता सपोर्ट करने लाई स्क्रीन ते दिते क्यू आर कोड नूं स्कैन करके पे कर सकते हो साडे यूट्यूब चैनल नूं सबसक्राइब करो